ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਸ਼ਾਮ ਦੇ ਚਾਰ ਵੱਜ ਚੁੱਕੇ ਨੇ ਜੀ, ਤੇ ਮੈਂ ਆਪਦੀ ਵਿਦ ਫੈਮਿਲੀ ਬਲੌਗ 'ਚ ਅੱਜ ਸਾਰੀ ਫੈਮਿਲੀ ਨਾਲ, ਦਵਿੰਦਰ, ਜੋਤ, ਨੀਤੂ, ਅਮਨ, ਬੀਬੀ ਤੇ ਮੱਝਾਂ ਦੇ ਕੱਖ ਕੰਡਾ ਪਾ ਕੇ ਆਇਆ ਹੁਣ। ਦਵਿੰਦਰ ਜੋਤ ਵੀ ਮੂੰਹ ਸਿਰ ਕਾਲਾ ਕਰੀ ਫਿਰਦਾ, ਸਾਰਾ ਲਿਬੜਿਆ ਪਿਆ ਗਾ ਸਵਾਹ ਨਾਲ। ਦਵਿੰਦਰ ਬੀਜ ਬੀਜ ਕੇ ਆਇਆ ਕਣਕ ਕਿਰਾਏ ਤੇ ਕਿਸੇ ਦੀ, ਤੇ ਅੱਜ ਤੱਕ ਇਹਨੂੰ ਛੁੱਟੀਆਂ ਲੈਤੀਆਂ ਹੋਈਆਂ ਸੀ, ਕੱਲ੍ਹ ਤੋਂ ਜਾਇਆ ਕਰੂਗਾ ਇਹ ਸਕੂਲ। ਤੇ ਅੱਜ ਮੈਂ ਚੱਲ ਮੇਰੀ ਹੈਲਪ ਕਰਾ ਦੇ ਭਾਈ ਨਾਲ, ਤੇ ਇਹਨੇ ਜੀਰੀ ਬਕਿਆਤੀ, ਕਣਕ ਬਜਾਤੀ ਮੇਰੀ, ਸਾਰਾ ਕੰਮ ਕਲੀਅਰ ਕਰਾਤਾ, ਇੱਕ ਵੀ ਦਿਹਾੜੀ ਨਹੀਂ ਪੈਣ ਦਿੱਤਾ ਹੁਣ ਵਾਢੀ ਬੂਢੀ 'ਚ, ਬੀਜਣ 'ਚ। ਤੇ ਦਵਿੰਦਰ ਤੇ ਅਸੀਂ ਮੈਂ ਰਲ ਮਿਲ ਕੇ ਕਰ ਲਿਆ, ਇੱਕ ਦੋ ਬੀੜੀ ਵਾਲਿਆਂ ਨਾਲ ਬੀੜੀ ਕਰ ਲਈ, ਵਧੀਆ ਡੰਗ ਸਰ ਗਿਆ ਆਪਣਾ। ਤੇ ਹੁਣ ਦਵਿੰਦਰ ਮਹਾਂ ਦਵਿੰਦਰ ਬਾਹਲਾ ਨਹਾ ਲੈ ਪੁੱਤ, ਕਹਿੰਦਾ ਡੈਡੀ ਨਹਾਉਣਾ, ਥੱਕਿਆ ਪਿਆ ਮੈਂ। ਸਵੇਰੇ ਇਹ ਅੱਠ ਵਜੇ ਦਾ ਗਿਆ ਹੋਇਆ ਸੀ, ਹੁਣ ਆਇਆ ਹੈਗਾ ਸਾਢੇ ਤਿੰਨ ਵਜੇ ਘਰੇ ਆਇਆ ਹੈਗਾ। ਧੰਨਵਾਦ ਜੀ ਤੇਰਾ, ਕਣਕ ਬੀਜ ਕੇ ਆਇਆ ਭਾਈ ਤੂੰ, ਤੈਨੂੰ ਲੱਖ ਲੱਖ ਵਧਾਈਆਂ। ਤੇ ਅੱਜ ਮੇਰਾ ਮੂਡ ਆਫ ਹੀ ਸੀ ਬਾਈ, ਦੋ ਦਿਨ ਹੋ ਗਏ ਰਾਤ ਨੂੰ ਨੀਂਦ ਨਹੀਂ ਆਉਂਦੀ। ਇੱਕ ਤਾਂ ਜਿਹੜਾ ਉਹ ਮੁੰਡਾ ਮਰਿਆ, ਤੁਸੀਂ ਇੰਸਟਾਗ੍ਰਾਮ ਸਟਾਰ ਸੀ ਮੁੰਡਾ, ਉਹਦਾ ਬਹੁਤ ਦੁੱਖ ਹੋਇਆ। ਉਹਦੀ ਗੱਲਾਂ ਨਾ ਆਥਣੇ ਪੈ ਕੇ ਗੱਲਾਂ ਜਿਹੀਆਂ ਕਰ ਲਿਆ, ਦੋ ਦਿਨ ਹੋ ਗਏ ਦਿਮਾਗ 'ਚ ਰੀਲ ਚੜ੍ਹ ਜਾਂਦੀ ਹੈਗੀ। ਉਹ ਆਪਣਾ ਇੱਥੋਂ ਸੀਗਾ ਸੰਗਰੂਰ ਜ਼ਿਲ੍ਹੇ ਦਾ ਮੁੰਡਾ, ਉਹ ਬਾਲ ਦਾ, ਤੇ ਸ਼ਮਸ਼ੇਰ ਢੀਂਡਸਾ ਉਹਦਾ ਨਾਂ ਸੀਗਾ। ਉਹਨੂੰ ਵਿਚਾਰੇ ਦਾ ਐਕਸੀਡੈਂਟ ਹੋ ਗਿਆ, ਪਤਾ ਨਹੀਂ ਐਕਸੀਡੈਂਟ ਹੋਇਆ, ਪਤਾ ਨਹੀਂ ਊਂ ਸੱਟ ਵੱਜੀ ਹੈ। ਮਤਲਬ ਕਿ ਜਿਹੜੀ ਸਕੂਟਰੀ ਸੀ ਕਿੱਕਰ ਕੋਲੇ ਪਈ ਸੀ, ਮੈਂ ਵੀਡੀਓ 'ਚ ਦੇਖਿਆ ਨੇ ਉਹਦੀ ਫੋਟੋਆਂ। ਬਹੁਤ ਮਾੜਾ ਕੰਮ ਹੋਇਆ, ਇਕੱਲਾ ਮੁੰਡਾ ਸੀ ਹਾਲੇ ਦੇ, ਤੇ ਵਿਚਾਰੇ ਦਾ ਨਵਾਂ ਹੀ ਵਿਆਹ ਹੋਇਆ ਸੀ, ਬੱਚਾ ਵੀ ਨਹੀਂ ਮੈਨੂੰ ਲੱਗਦਾ ਕੋਈ। ਕਿਉਂ ਉਹਦੇ ਨਾਲ ਮੈਂ ਇੰਸਟਾਗ੍ਰਾਮ ਤੋਂ ਕਾਫੀ ਚਿਰ ਤੋਂ ਜੁੜਿਆ ਹੋਇਆ ਸੀ, ਦੇਖਦਾ ਸੀ ਉਹਦੇ ਵੀਡੀਓ ਤੇ ਵਧੀਆ ਲੱਗਦਾ ਸੀ ਆਪਾਂ ਨੂੰ ਵੀ, ਵਿਚਾਰਾ ਉਹ ਵਧੀਆ ਸੀਗਾ ਨਾ। ਬਹੁਤ ਮਾੜਾ ਕੰਮ ਹੋਇਆ, ਉਹਦੇ ਵਾਸਤੇ ਆਪਾਂ ਨੂੰ ਡੂੰਘਾ ਅਫਸੋਸ ਹੈ। ਤੇ ਮੈਨੂੰ ਦੋ ਦਿਨ ਹੋ ਗਏ ਨੀਂਦ ਨਹੀਂ ਆਈ, ਉਹੀ ਗੱਲ ਰਾਤ ਨੂੰ ਯਾਦ ਆ ਜਾਂਦੀ ਨੇ। ਮੈਂ ਘਰੇ ਵੀ ਕੱਲ੍ਹ ਕਹਿ ਕੇ ਹਟਿਆ। ਤੇ ਦੂਜੇ ਨੰਬਰ 'ਤੇ ਮੂਡ ਆਫ ਹੈ ਬਾਈ ਹੁਣ, ਜੀਰੀ ਦਾ ਬਹੁਤ ਬੁਰਾ ਹਾਲ ਹੈ। ਜੀਰੀ ਮੇਰੀ ਮਤਲਬ ਕਿ ਚੌਂਹਠ ਪੈਂਹਠ ਮਣੀ ਦੀ ਇੱਕ ਦੀ ਹੋਈ ਹੋਣੀ, ਮੋਟਾ ਜਿਹਾ ਹਿਸਾਬ ਲਾਇਆ ਤੀ, ਤੇ ਜੀਰੀ ਸਾਢੇ ਤਿੰਨ ਪੌਣੇ ਚਾਰ ਲੱਖ ਦੀ ਘੱਟ ਗਈ ਆਪਣੀ, ਜਿਹੜੀ ਕਿ ਆਪਾਂ ਦੂਜੀ ਕਿਸ਼ਤ ਠੇਕੇ ਦੀ ਭਰ ਦਿੰਦੇ, ਇੰਨੇ ਪੈਸਿਆਂ ਦੀ ਜੀਰੀ ਘੱਟ ਗਈ। ਤੇ ਜਿਹੜਾ ਬਚਣਾ ਤਾਂ ਕੀ ਤੀ ਵਿੱਚੋਂ ਲੈ ਕੇ ਵੀ ਜਾਊ, ਆਪਾਂ ਨੂੰ ਕੁਛ ਨਹੀਂ ਬਚਦਾ ਠੇਕੇ ਤੋਂ। ਜੇ ਕਣਕ ਰੱਬ ਨੇ ਸੱਠ ਮਣੀ ਲਾਈ ਤਾਂ ਠੇਕਾ ਪੂਰਾ ਹੋਊਗਾ, ਨਹੀਂ ਖਰਚਾ ਹੋਰ ਸਿਰ ਟੁੱਟੂਗਾ। ਬਹੁਤ ਬੁਰਾ ਹਾਲ ਹੈ ਬਾਈ, ਆਏ ਸਾਲ ਉਮੀਦ ਨਾਲ ਹੀ ਲੈਂਦੇ ਹਾਂ। ਤੇ ਪਿਛਲੇ ਸਾਲ ਤਾਂ ਵਧੀਆ ਨਾਲ ਝੜ ਗਈ ਜੀਰੀ, ਵਧੀਆ ਫਸਲ ਹੋ ਗਈ ਤੀ, ਇਸ ਵਾਰ ਥੋੜ੍ਹਾ ਜਿਹਾ ਧੱਕਾ ਹੋਇਆ। ਚਲੋ ਕੁਦਰਤ ਦਾ ਮਾਰ ਆ, ਸਭ 'ਤੇ ਪਈ ਆ, ਕਿਸੇ 'ਤੇ ਵੱਧ ਕਿਸੇ 'ਤੇ ਘੱਟ। ਬੀਬੀ ਕਹਿੰਦੀ ਪੁੱਤ ਸੋਚ ਨਾ ਕਰ ਤੂੰ, ਜਿੱਧਰ ਉੱਧਰ ਡੁੱਬ ਗਈਆਂ, ਜਿਨ੍ਹਾਂ ਨੇ ਜਮੀ ਕੱਖ ਨਹੀਂ ਹੋਇਆ ਉਹਨਾਂ ਦਾ ਵੀ ਕੀ ਬਣਿਆ ਹੋਊਗਾ, ਉਹ ਉਹ ਵੀ ਡੰਗ ਸਾਰਦੇ ਹੋਣੇ। ਭਾਈ ਕਹਿੰਦੀ ਮਨ ਕਰੜਾ ਰੱਖੋ, ਕੁਛ ਨਹੀਂ ਹੁੰਦਾ, ਵੀ ਵਾਧੇ ਘਾਟੇ ਬੰਦੇ ਦੇ ਨਾਲ ਹੀ ਨੇ। ਤੇ ਕਹਿੰਦੀ ਪਹਿਲਾਂ ਤੇਰੇ ਭਾਪੇ ਹੋਰੀ ਵਗ ਗਏ, ਐਂ ਕਰਦੇ ਵੀ ਐਤਕੀ ਘੱਟ ਨਿਕਲੀ ਆ ਵੱਧ ਨਿਕਲੀ ਆ, ਵੀ ਇਹ ਤਾਂ ਕੰਮ ਐਂ ਚੱਲੀ ਜਾਊਗਾ, ਬੰਦੇ ਦੇ ਨਾਲ ਹੀ ਜਾ ਜਾਂਦੇ ਨੇ ਵਾਧੇ ਘਾਟੇ, ਦੁੱਖ ਸੁੱਖ ਸਭ ਬੰਦੇ ਨਾਲ ਹੀ ਹੁੰਦਾ। ਬੀਬੀ ਨੇ ਅੱਜ ਮੈਨੂੰ ਸਮਝਾਇਆ, ਕਹਿੰਦੀ ਇੰਨਾ ਦਿਲ ਨਾ ਸੁੱਟਿਆ ਕਰ, ਕੁਛ ਨਹੀਂ ਹੁੰਦਾ।
ਵੀ ਇਹ ਤਾਂ ਕਹਿੰਦੀ ਕੱਲ੍ਹ ਬੀਜਤੀ ਕਣਕ ਆਪਾਂ ਨੇ, ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇਖੀ ਹੈ ਤੁਸੀਂ ਨੇ। ਇਹ ਤਾਂ ਕਹਿੰਦੀ ਫੇਰ ਆ ਚਾਰ ਮਹੀਨਿਆਂ ਨੂੰ ਵੱਢਣ ਵਾਲੀ ਹੋ ਜੂ ਕਣਕ। ਕਹਿੰਦੀ ਤੈਨੂੰ ਕਣਕ 'ਚ ਵਾਧਾ ਕਰ ਦੂ ਰੱਬ। ਸਿਆਣੇ ਬੰਦੇ ਦਾ ਸਮਝਾਉਣਾ ਹੁੰਦਾ ਨਾ ਜੀ, ਬੰਦੇ ਦਾ ਮਨ ਖੜ ਜਾਣਾ ਜਵਾਕ ਦਾ, ਧੀ ਪੁੱਤ ਦਾ। ਮਾਵਾਂ ਵਾਸਤੇ ਧੀ ਹੋਣ ਪੁੱਤ ਹੋਣ, ਛੋਟੀ ਹੁੰਦੇ ਨੇ, ਬੱਚੇ ਹੁੰਦੇ ਨੇ ਉਹਨਾਂ ਨੂੰ ਤਾਂ। ਜੇ ਆਪਣੀ ਉਮਰ 'ਚ ਆਪਾਂ ਚਾਲੀ ਸਾਲ ਦੇ ਲਵੇ ਹੋ ਗਏ ਤਾਂ ਵੀ ਬੱਚੇ ਤਾਂ ਬੱਚੇ ਹੀ ਹੁੰਦੇ ਨਾ, ਮਾਂ ਪਿਓ ਤਾਂ ਬੱਚੇ ਹੀ ਹੁੰਦੇ ਆਪਾਂ। ਅਤੇ ਇਹ ਗੱਲ ਕਰਦੇ ਅੱਜ ਨੀਤੂ ਨੂੰ ਪਹਿਲਾਂ ਧਨੌਲੇ ਦਵਾਈ ਦਵਾ ਕੇ ਲਿਆਇਆ ਮੈਂ। ਨੀਤੂ ਦਾ ਤੁਸੀਂ ਕਹੋਗੇ ਇਹ ਟਿੰਕ ਵਿਗੜੀ ਰਹਿੰਦੀ ਹੈ, ਇਹਦੇ ਕੰਨ 'ਚ ਦਰਦ ਹੁੰਦਾ ਸੀ ਅਤੇ ਇਨਫੈਕਸ਼ਨ ਹੋ ਗਈ ਥੋੜ੍ਹੀ ਕੰਨ 'ਚ। ਹੁਣ ਲੋਟਾ ਦਰਦ ਟਿਕਿਆ?
ਦੁਖੀ ਜਾਂਦਾ ਡੈਡੀ ਹਜੇ ਵੀ।
ਦੁਖੀ ਜਾਂਦਾ? ਕੋਈ ਨਾ ਦਵਾਈ ਨੂੰ ਕੋਈ ਨਾ ਹੱਥ ਨਹੀਂ ਲੈਤੀ ਖੁਰਾਕ, ਤੜਕੇ ਨੂੰ ਮੋੜ ਪੈ ਜਾਊਗਾ।
ਉਹ ਦੂਸਰੀ ਗੋਲੀ ਵੀ ਲੈ ਲਈ।
ਅਤੇ
ਕਾਲੇ ਚ ਭਾਈ ਕਾਲੇ ਮੂੰਹ ਹੀ ਹੋਣਗੇ ਹੂੰ ਉੱਡ ਉੱਡ ਪਾਈਆਂ ਨੇ ਸਵਾਹ ਮੂੰਹ ਤੇ ਗਿੱਚੀ ਚ ਕੱਪੜਿਆਂ ਤੇ।
ਹਾਂ
ਜੋਤ ਵੀ ਸੁਰਮਾ ਪਾਇਆ ਲੱਗਦਾ।
ਤੇ ਮਹਾਰਾਜ ਤੇਰੀ ਮਿਹਨਤ ਪੱਲੇ ਪਾ ਦੇ, ਕੋਈ ਨਾ ਕਣਕ ਵਧੀਆ ਹਰੀ ਹੋ ਜੇ ਹਨਾ।
ਹੂੰ
ਜੋਤ ਕਹਿੰਦਾ ਐਤਕੀ ਸਬਜ਼ੀ ਮੈਂ ਲਾਉਂ, ਦੇਖਾਂਗੇ ਕਿੰਨੀ ਹਰੀ ਹੋਊਗੀ।
ਅਤੇ ਆਪਾਂ ਲਿਆਏ ਅੱਜ ਸਾਰੀ ਸਬਜ਼ੀ ਜੀ। ਇਦੋਂ ਪਹਿਲਾਂ ਤਾਂ ਟੱਕਰ ਆਈ ਨੇ ਲਾ ਤਾਂ ਦਿੰਦਾ ਅਗਲਾ, ਜਿਹੜੇ ਬਾਹਲੀ ਮਿਹਨਤ ਵਾਲਾ ਉਹ ਤਾਂ ਕਰ ਲੈਂਦਾ। ਅਤੇ ਆਪਾਂ ਮੈਂ ਲੈ ਕੇ ਆਇਆ ਬੀਜ ਸਾਰੇ ਨੀ ਤੁਰੇ ਇੱਥੇ ਬਹਿ ਕੇ ਦਿਖਾ ਦੇ ਸਾਰੇ ਭਾਂਤਰੇ ਲਾ ਗੰਢਿਆਂ ਦੀ ਫੱਕ ਤੋਂ ਬੀਜ ਲੈ ਆਇਆ ਮੈਂ ਅਤੇ ਸਾਰੇ ਬੀਜ ਲਾਵਾਂਗੇ ਸ਼ੌਂਕ ਨਾਲ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਹੋਣ। ਦਵਿੰਦਰ ਕਹਿੰਦਾ ਬੀਜ ਜਿਹੜੀ ਮੈਂ ਲਾਊਂ, ਲਸਣ ਲੁਸਣ ਸਾਰਾ ਕੁਛ ਹੀ ਲਾਉਣ ਵਾਲਾ ਪਿਆ ਸਾਡਾ, ਸਰ੍ਹੋਂ ਬੀਜਣ ਵਾਲੀ ਪਈ ਆ, ਲਸਣ ਅਤੇ ਸਾਰਾ ਸਮਾਨ ਲਾਉਣ ਵਾਲਾ ਪਿਆ ਏ ਟੂ ਜ਼ੈਡ ਸਮਝੋ ਗੱਲ। ਅਤੇ ਹੁਣ ਲਾਵਾਂਗੇ ਆਪਾਂ ਸ਼ੌਂਕ ਨਾਲ।
ਪਾਲਕ
ਧਨੀਆ।
ਇਹ ਆ ਧਨੀਆ, ਦੇਸੀ ਧਨੀਆ ਜੀ, ਅਤੇ ਪਾਲਕ, ਮੇਥੀ, ਸ਼ਲਗਮ, ਮੂਲੀ ਪੱਤਰਾ, ਸ਼ੂੰਗਰੇ।
ਅੱਛਾ ਧਨੀਆ।
ਇਹ ਵੱਡਾ ਪੈਕਟ ਮੇਥਿਆਂ ਦਾ, ਮੇਥੇ ਖਾਸੇ ਲਾਵਾਂਗੇ, ਮੇਥੇ ਚੰਗੇ ਬਹੁਤ ਨੇ ਜੀ। ਆਹ ਵੀ ਇੰਨਾ ਕੁ ਪੰਜਾਹ ਰੁਪਈਏ ਦਾ, ਗਾਜਰਾਂ ਦਾ ਪੰਜਾਹ ਰੁਪਈਏ ਦਾ ਵੀ ਆਇਆ। ਕੁੱਲ ਵੀਹ ਛੇ ਸੌ ਪੱਚੀ ਰੁਪਈਆਂ ਦੇ ਆਏ ਨੇ ਜੀ, ਛੇ ਸੌ ਪੱਚੀ ਰੁਪਈਆਂ ਦੇ ਬੀਜ ਆਏ ਨੇ। ਲਿਫਾਫੇ ਵਿੱਚ ਮੈਨੂੰ ਲੱਗਦਾ ਸਾਰਾ ਵੇਟ ਇਹਨਾਂ ਦਾ ਹੋਣਾ ਸਾਰਾ ਅੱਧੀ ਕਿੱਲੋ ਚਾਰ ਸੌ ਗ੍ਰਾਮ ਵੀ ਬਣੇ। ਆਹ ਪੰਜਾਹ ਗ੍ਰਾਮ ਵੀ ਹੈਗਾ ਗੰਢਿਆਂ ਦੀ ਪੌਦ, ਪਨੀਰੀ ਲਾਉਣੀ ਆਪਾਂ ਨੇ। ਗੰਢੇ ਐਤਕੀ ਘਰ ਦੇ ਲਾਵਾਂਗੇ, ਮੇਰੇ ਮਨ 'ਚ ਪੂਰੀ ਮਥੀ ਹੋਈ ਹੈ। ਇਹ ਪੰਜਾਹ ਗ੍ਰਾਮ ਵੀ ਆਇਆ ਹੈਗਾ ਘੱਟੋ ਘੱਟ ਦੋ ਸੌ ਸੱਤਰ ਅੱਸੀ ਰੁਪਏ ਦਾ ਇੰਨਾ ਕੁ ਮੁੱਲ। ਹੁਣ ਇਸ ਟਾਈਮ ਪੰਜ ਹਜ਼ਾਰ ਰੁਪਈਆ ਰੇਟ ਹੈਗਾ, ਮਤਲਬ ਕਿ ਕਿੱਲੋ ਦਾ ਪੰਜ ਹਜ਼ਾਰ ਤੋਂ ਉੱਪਰ ਰੇਟ ਹੈਗਾ। ਇਹ ਆਇਆ ਹੋਣਾ ਦੋ ਸੌ ਸੱਠ ਸੱਤਰ ਦਾ ਆਰਾਮ ਨਾਲ ਆਇਆ ਹੋਣਾ। ਉਹਨੇ ਇਕੱਠੇ ਪੈਸੇ ਲਾਤੇ ਸੀ ਸਾਰੇ, ਛੇ ਸੌ ਪੱਚੀ ਕੁ ਰੁਪਏ ਬਣੇ ਸਾਰੇ ਉਹਦੇ ਸਬਜ਼ੀ ਦੇ। ਅਤੇ ਹਾਲੋਂ ਗਿੱਟੇ ਗੋਡਿਆਂ ਨੂੰ ਦੁਖਣੋਂ ਹਟਾਉਂਦੀ ਹੈ, ਭਾਜੀ ਡੱਕਵੀਂ ਖਾਂਦੇ ਹਾਲੋਂ ਦੀ, ਪੇਟ ਸਾਫ਼ ਕਰਦੀ ਹੈ, ਬਹੁਤ ਚੰਗੀ ਚੀਜ਼ ਆ ਹਾਲੋਂ।
ਇਹ ਹੈਗਾ ਬਾਈ ਜੋਤ ਦੀ ਫੇਵਰੇਟ ਤੇ ਜੋਤ ਦੇ ਮੂੰਹ ਤੇ ਫਣੇਸੀਆਂ ਜਿਹੀਆਂ ਹੁੰਦੀਆਂ, ਉਹਦੇ ਵਾਸਤੇ ਵੀ ਚੰਗਾ। ਇਹ ਆਪਾਂ ਕੱਲਾ ਕੱਲਾ ਬੀਜ ਲਾਉਣਾ ਸ਼ੌਂਕ ਨਾਲ। ਇਹ ਆ ਚੁਕੰਦਰ, ਚੁਕੰਦਰ ਨਾਲੇ ਇਹਦਾ ਮੂੰਹ ਤੇ ਲਾਉਣ ਨਾਲ ਗਲੋ ਆਉਂਦਾ, ਨਾਲੇ ਦਵਿੰਦਰ ਤੇ ਨੀਤੂ ਖਾ ਲਿਆ ਕਰਨਗੇ, ਇਹਨਾਂ ਨੂੰ ਬੱਚਿਆਂ ਨੂੰ ਚੰਗਾ ਗਾ। ਇਹ ਨੇ ਪੰਜਾਹ ਰੁਪਏ ਨੇ ਇੰਨੇ ਕੁ ਵੀ ਮਟਰਾਂ ਦੇ। ਐਟਮ ਕੁੱਲੋ ਕੁੱਲ ਲਿਆਂਦੀ ਆ, ਛੇ ਸੌ ਪੱਚੀ ਰੁਪਏ ਨਾਲ ਵੀ ਆਇਆ, ਤੁਹਾਨੂੰ ਦੱਸਿਆ ਹੈਗਾ। ਤੇ ਹੋਰ ਕੀ ਰਹਿ ਗਿਆ ਪੁੱਤ? ਇੰਨੇ ਵੀ ਲਿਆਂਦੇ ਨੇ ਆਪਾਂ ਨੇ, ਤੇ ਮਿਲਦੇ ਅੱਗੇ ਤੁਹਾਨੂੰ ਜੀ।
ਦੇਖੋ ਜੀ, ਆਪਾਂ ਬਣਾਇਆ ਮਨਚੂਰੀਅਨ। ਇਹ ਆਪਾਂ ਘੱਟ ਮਿਰਚਾਂ ਵਾਲਾ ਬਣਾਇਆ, ਆਪਾਂ ਜ਼ਿਆਦਾ ਮਿਰਚਾਂ ਵਾਲਾ ਬਣਾਇਆ। ਇਹ ਵੈਸੇ ਬਹੁਤ ਸਵਾਦ ਬਣਿਆ। ਇਹ ਆਪਾਂ ਬਣਾਈ ਹੈ ਸੋਇਆਬੀਨ ਦੀ ਬੜੀਆਂ ਨਾਲ ਦੋਨੇ। ਇਹ ਜ਼ਿਆਦਾ ਫਰਾਈ ਕੀਤੇ ਹੋਏ ਨੇ, ਇਹ ਵੀ ਫਰਾਈ ਤਾਂ ਜੀ ਉਨੇ ਕੀਤੇ ਹੋਏ, ਬਸ ਇਹਨਾਂ 'ਚ ਨੂਣ ਮਿਰਚ ਘੱਟ ਪਾਇਆ ਪਿਆ। ਇਹ ਬਹੁਤ ਈਜ਼ੀ ਰੈਸਿਪੀ ਹੈ ਜੀ।
ਲੈ ਭਾਈ, ਕੀ ਕਰਿਆ ਜਾਈਏ, ਸਾਰਾ ਟੱਬਰ ਰੰਜਸਾ ਹੋਇਆ ਪਿਆ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਨੀਤੂ ਦਾ ਕੰਨ ਦੁਖਦਾ, ਅਮਨ ਨੂੰ ਬੁਖਾਰ ਚੜ੍ਹਦਾ ਬਹੁਤ ਜ਼ਿਆਦਾ, ਜੋਤ ਕਹਿੰਦਾ ਮੈਨੂੰ ਪਾਲਾ ਲੱਗੀ ਜਾਂਦਾ, ਤਰਸੇਮ ਜੀ ਢਿੱਲਾ ਜਿਹਾ, ਮੈਂ ਕਹਿੰਦੀ ਮੇਰਾ ਬੁਰਾ ਹੀ ਹਾਲ ਹੋਇਆ ਪਿਆ। ਫੇਰ ਵੀ ਜਿਵੇਂ ਕਹਿੰਦੇ ਹੁੰਦੇ ਨੇ ਵੀ ਮੁੱਢ ਮੂਹਰੇ ਲੱਗਦਾ, ਫੇਰ ਵੀ ਮੂਹਰੇ ਜੇ ਲੱਗ ਕੇ ਕੰਮ ਦੀ ਰੀਸ ਛੇੜ ਦਿੰਦੀ ਉਹਨਾਂ ਨੂੰ। ਤੇ ਇੰਨਾ ਸ਼ੁਕਰ ਪਰਿਵਾਰ ਮੇਰੀ ਗੱਲ ਨਹੀਂ ਵੱਢਦਾ, ਮੈਂ ਰੀਸ ਜੀ ਛੇੜ ਦਿੰਦੀ ਹਾਂ, ਠੁੰਗਾਂ ਜਿਹੀਆਂ ਲੱਗ ਜਾਂਦੀਆਂ ਮਾਰਨ। ਪੁੱਤ ਠੁੰਗਾਂ ਜਿਹੀਆਂ ਮਾਰਨ ਲੱਗ ਜਾਂਦੀਆਂ, ਬੱਚੇ ਮੇਰੇ ਚਿਹਰੇ ਵਾਂਗੂ ਚਿਹਰਾ ਕਰ ਦਿੰਦੇ ਆ ਵੀ ਬੱਚੇ ਉੱਠ ਕੇ ਕੰਮ ਲੱਗ ਜਾਣਗੇ। ਕਿਉਂ ਜਦੋਂ ਪੈ ਜਾਣਾ ਸਿਰ ਦੁਖਦੇ ਤੋਂ ਫਿਰ ਉੱਠਣ ਨੂੰ ਜੀਅ ਵੀ ਨਹੀਂ ਕਰਦਾ। ਤੇ ਪਹਿਲਾਂ ਘਰੇ ਤੜਕੇ ਸਵੇਰੇ ਕੰਮ ਕਰੇ ਬਹੁਤ ਸਾਰੇ, ਤੁਹਾਨੂੰ ਪਤਾ ਹੀ ਆ ਆਪਣੇ ਕੰਮ ਕਿਹੜਾ ਮੁੱਕਦੇ ਨੇ। ਅਮਨ ਵੀ ਇਕੱਲੀ ਕੀ ਕਰੇ ਵਿਚਾਰੀ, ਬਹੁਤ ਕੰਮ ਰਹਿੰਦੇ ਨੇ ਉਹਨੂੰ। ਕੰਮ ਧੰਦਾ ਕਰਕੇ ਮਾੜਾ ਜਿਹਾ ਮੈਂ ਰੈਸਟ ਕਰ ਦਿਆਂਗੇ। ਤੇ ਅੱਜ ਸਾਡੇ ਗੁਰਦੁਆਰਾ ਸਾਹਿਬ ਲੈਟਰ ਪੈਂਦਾ, ਉੱਥੇ ਬਾਬੇ ਨੇ ਅਨਾਉਂਸਮੈਂਟ ਕਰਤੀ, ਥੱਲੜਾ ਲੈਟਰ ਪੈਂਦਾ ਜਿੱਥੇ ਗੁਰਦੁਆਰਾ ਸਾਹਿਬ ਬਣੂਗਾ। ਤੇ ਮੈਂ ਕਿਹਾ ਹੁਣ ਪਤਾ ਹੀ ਆ ਭਾਈ ਵੀ ਭੈਣਾਂ ਨੂੰ ਵੀ ਮੇਰੀਆਂ ਨੂੰ ਵੀ ਗੋਡੇ ਦੁਖਦੇ ਨੇ, ਘੰਟਾ ਉੱਥੇ ਲਾ ਕੇ ਆਏ, ਜਿਹੀ ਵੀ ਜਿਹੀ ਜਿਹੀ ਵੀ ਡੱਕਾ ਆਪਾਂ ਤੋਂ ਲਿਆ ਘੰਟਾ ਲਾਇਆ ਏ ਪੁੱਤ ਆਪਾਂ ਉਦੋਂ।
ਤੇ
ਤੇ ਨੀਤੂ ਹੈ ਨਹੀਂ ਤੀ ਘਰੇ, ਨੀਤੂ ਜੋਤ ਤਰਸੇਮ ਦਵਾਈ ਦਵਾਉਣ ਗਿਆ ਤੀ, ਜੋਤ ਗਿਆ ਤੀ ਕਣਕ ਬੀਜਣ, ਅਮਨ ਵਿਚਾਰੀ ਘਰੇ ਤੀ।
ਅਸੀਂ ਗਏ ਸੀ ਧਨੌਲੇ ਜੀ।
ਤੇ ਮੈਥੋਂ ਜਿਹੇ ਜਿਹਾ ਦਸ ਵੀਹ ਬੱਠਲ ਡਿੱਗੇ ਆਪਾਂ ਡਿੱਗ ਗਏ, ਜਿਹੇ ਜਿਹਾ ਵੀ ਡੱਕਾ ਟੁੱਟਿਆ। ਬਹੁਤ ਸਾਰੀਆਂ ਧੀਆਂ ਭੈਣਾਂ ਉੱਥੇ ਕੰਮ ਕਰਦੀਆਂ ਨੇ, ਤੇ ਇਕੱਲੇ ਦਾ ਗੁਰਦੁਆਰੇ ਵਾਲਿਆਂ ਦਾ ਵੀ ਕੋਈ ਕੰਮ ਨਹੀਂ, ਕਮੇਟੀ ਵਾਲਿਆਂ ਦਾ, ਸਾਰੇ ਨਗਰ ਦਾ ਕੰਮ ਹੈ। ਤੇ ਨੇਤਰੇ ਚੜ੍ਹ ਜੂਗਾ, ਬਹੁਤ ਸਾਰਾ ਜ਼ੋਰ ਲੱਗਿਆ ਹੋਇਆ ਕਮੇਟੀ ਵਾਲਿਆਂ ਦਾ, ਨਗਰ ਦਾ। ਪਰਮਾਤਮਾ ਸੁੱਖ ਸਾਂਦ ਰੱਖੇ ਸੱਚੇ ਪਾਤਸ਼ਾਹ, ਸਾਡੇ ਗੁਰਦੁਆਰੇ ਦਾ ਕੰਮ ਨੇਤਰੇ ਚੜ੍ਹ ਜੇ ਪੁੱਤ। ਮੈਂ ਤੇ ਇਹੀ ਉੱਥੇ ਅਰਦਾਸ ਕਰਕੇ ਆਈ ਹਾਂ ਵੀ ਇਹਨਾਂ ਨੂੰ ਕੰਮ ਕਰਨਾ ਨੂੰ ਬਲ ਬਖਸ਼ੀ ਪਰਮਾਤਮਾ, ਆਪੇ ਬਖਸ਼ੂਗਾ ਜਦੋਂ ਆਪਦਾ ਕੰਮ ਆਪੇ ਕਰਾਉਂਦਾ, ਆਪਾਂ ਕੌਣ ਆ? ਆਪੇ ਕਰੇ ਆਪੇ ਕਰੇ ਕਰਾਏ ਆਪੇ ਹੋਏ, ਆਪੇ ਕਰਨ ਵਾਲਾ ਆਪੇ ਕਰਾਉਣ ਵਾਲਾ, ਆਪਾਂ ਕੁਛ ਨਹੀਂ ਕਰ ਸਕਦੇ। ਆ ਕੇ ਬਿੰਦ ਪੈ ਗਈ, ਅਮਨ ਵੀ ਮੂੰਹ ਤੇ ਮੂੰਹ ਪਈ ਤੀ, ਜੋਤ ਤੇ ਤਰਸੇਮ ਆ ਗਏ ਦਵਾਈ ਲੈਣ।
ਨੀਤੂ, ਭੁੱਲ ਜਾਂਦੀ ਹਾਂ ਗੱਲ ਕਰਦੀ, ਜੋਤ, ਤਰਸੇਮ, ਸਾਰਿਆਂ ਦਾ ਨਾਮ ਆ ਜਾਂਦਾ। ਤਰਸੇਮ ਨੂੰ ਗੱਲ ਕਰੂੰ ਫਿਰ ਵੀ ਕਹੀ ਜਾਊਂ ਜੋਤ ਜੋਤ, ਤਰਸੇਮ ਦਾ ਨਾਂ ਲਊ ਉਹਨੂੰ ਕਹੀ ਜਾਊਂ ਜੋਤ। ਉਹ ਕਹਿਣਗੇ ਬੀਬੀ ਤੂੰ ਕੀ ਕਹੀ ਜਾਂਦੀ ਐ? ਬੇ ਪੁੱਤ ਮੈਂ ਤਾਂ ਪੁੱਤ ਗਾਜਖਣੇ ਦਾ ਨਾਂ ਭੁੱਲ ਜਾਂਦੀ ਹਾਂ ਤੁਹਾਡਾ, ਮੈਂ ਇੱਕ ਨਾਂ ਇੱਕ ਦਾ ਲਾਉਂਗੀ ਨਹੀਂ ਇੱਕ ਇਹ ਨਹੀਂ ਰੱਜੋ ਨਹੀਂ ਗੁਰਮੀਤ, ਮੇਰੇ ਤਾਂ ਦੇਸੀ ਨਾਂ ਇਹ ਨੇ ਮੇਰੀਆਂ ਕੁੜੀਆਂ ਦੇ। ਆਖੇ ਬਿੰਦਕ ਮੈਂ ਵੀ ਮੂਧੇ ਮੂੰਹ ਪੈ ਗਈ। ਢਾਈ ਵਜੇ, ਤਿੰਨ ਵਜੇ ਉੱਠ ਕੇ ਚਾਹ ਕਰੀ ਬਾਹਰਲੇ ਘਰੇ, ਫਿਰ ਗਈ ਤਰਸੇਮ ਵੀ ਆ ਕੇ ਪੈ ਗਿਆ ਵਿਚਾਰਾ। ਚਾਹ ਕਰਕੇ ਉਹਨਾਂ ਨੂੰ ਕੌਲੇ 'ਚ ਪਾਈ, ਇਹਨਾਂ ਨੇ ਨੀਤੂ ਨੇ ਤੇ ਅਮਨ ਨੇ ਆਪੀ ਪਾ ਕੇ ਪੀਤੀ ਵਿਚਾਰਿਆਂ ਨੇ। ਮੈਂ ਠੰਡੀ ਜਿਹੀ ਕਰਕੇ ਪੀ ਕੇ ਤਾਂ ਠੁੰਗ ਮਠੁੰਗਾ ਮਾਰ ਕੇ ਉੱਥੇ ਕੱਖ ਪਾਏ ਪਸ਼ੂਆਂ ਨੂੰ। ਜਦੋਂ ਬੰਦਾ ਢਿੱਲਾ ਮੱਠਾ ਹੋਵੇ ਫਿਰ ਕੰਮ ਵੀ ਚੰਗੇ ਨਹੀਂ ਲੱਗਦੇ ਤੇ ਕਰਨੇ ਪੁੱਤ ਜ਼ਰੂਰ ਪੈਂਦੇ ਨੇ, ਹਨਾ। ਤੇ ਜਦੋਂ ਆਪਣੇ ਵਿੱਢੇ ਹੁੰਦੇ ਨੇ ਕਾਰੋਬਾਰ, ਡੰਗਰ ਰੱਖੇ ਨੇ, ਆਪਾਂ ਡਿੱਗਦੇ ਹਾਂ, ਪੈਂਦੇ ਹਾਂ, ਬਿਮਾਰ ਆ, ਚਾਹੇ ਵੀ ਕੁਛ ਆ, ਆਪਾਂ ਨੂੰ ਕਰਨਾ ਪੈਂਦਾ। ਤੇ ਜਿਹੜੇ ਘਰ ਦੀ ਸਾਫ ਸਫਾਈ ਹੈ ਇਹ ਵੀ ਆਪਾਂ ਨੂੰ ਅਮਨ ਨੂੰ ਕਰਨੀ ਪੈਂਦੀ ਹੈ, ਚਾਹੇ ਤਾਪ ਹੈ ਚਾਹੇ ਬੁਖਾਰ ਹੈ। ਇਹ ਵਿਚਾਰੀ ਤਾਂ ਨੜੇ ਜੇ ਨਹੀਂ ਲਾਉਂਦੀ, ਸੀਸਾਂ ਸਾਰੇ ਸਰੀਰ 'ਚ ਪੈਂਦੀਆਂ ਨੇ, ਬੁਰਾ ਹਾਲ ਹੈ। ਤੇ ਅੱਜ ਕਹਿੰਦੀ ਮੇਰੇ ਪੈਰਾਂ ਨੂੰ ਵੀ ਭਖਰੂਣ ਆਈ ਪਈ ਆ, ਦੱਸੋ ਕੀ ਕਰੀਏ ਕੀ ਨਾ ਕਰੀਏ। ਡਾਕਟਰ ਪਹਿਲਾਂ ਤਾਂ ਪੰਜ ਚਾਰ ਦਿਨ ਦਵਾਈ ਪੁੱਤ ਦੇਈ ਜਾਂਦੇ ਨੇ, ਦੇਈ ਜਾਂਦੇ ਨੇ, ਫਿਰ ਕਹਿੰਦੇ ਨੇ ਆਪੀ ਆਰਾਮ ਆਊ। ਦੱਸ ਕੀ ਕਰੀਏ ਹੁਣ, ਪਤਾ ਨਹੀਂ ਆਪੀ ਆਰਾਮ ਆਊ, ਪਤਾ ਨਹੀਂ ਦਵਾਈ ਨਾਲ ਆਊ, ਇਹ ਤੁਹਾਨੂੰ ਦੱਸੋ ਵੀ ਕਿਵੇਂ ਆਊਗਾ ਆਰਾਮ। ਤੇ ਦੱਸ ਵੀ ਸਕਦੇ ਹੋ ਤੁਸੀਂ ਵੀ ਬੀਬੀ ਆਹ ਗੱਲ ਆਹ ਇਲਾਜ ਆਹ ਦਵਾਈ ਆਹ ਕੁਛ ਕਰੋ, ਹਨਾ। ਆਪਾਂ ਉਹੀ ਰਹਿ ਪਾਸ ਨਾਲ ਆਪਾਂ ਉਹੀ ਦਵਾਈ ਲੈ ਲਾਂਗੇ, ਉਹੀ ਰੈਸਟ ਕਰ ਲਾਂਗੇ, ਜਿਵੇਂ ਕੁਛ ਚੰਗਾ ਨਹੀਂ ਲੱਗਦਾ। ਆ ਬੋਲਦੀਆਂ ਦੇਖ ਇੱਥੋਂ ਗਲ ਟੁੱਟ ਜਾਂਦਾ, ਕੁਛ ਚੰਗਾ ਨਹੀਂ ਲੱਗਦਾ। ਇਹ ਵੀ ਵੀਡੀਓ ਦਾ ਵੀ ਆਪਦਾ ਪੁੱਤ ਰੁਜ਼ਗਾਰ ਹੈ। ਜੇ ਨਾ ਅਸੀਂ ਵੀਡੀਓ ਪਾਵਾਂਗੇ ਤੁਸੀਂ ਵੀ ਉਡੀਕੋਗੇ ਵੀ ਵੀਡੀਓ ਕਿਉਂ ਨਹੀਂ ਆਈ, ਤੇ ਸਾਡਾ ਵੀ ਰੁਜ਼ਗਾਰ ਆ ਇਹ, ਡਿੱਗਦੇ ਪੈਂਦੇ ਆ, ਇਹ ਵੀ ਸਾਨੂੰ ਕੰਮ ਵਿੱਢਿਆ ਹੋਇਆ ਕਰਨਾ ਪੈਂਦਾ। ਤੇ ਤੁਹਾਨੂੰ ਪਤਾ ਹੀ ਹੈ ਕੱਖ ਕੰਡਾ ਆਪਾਂ ਪਾਇਆ ਏ, ਹੁਣ ਪਿਆਵਾਂਗੇ ਆਪਾਂ, ਪਿਆਵਾਂਗੇ ਪਸ਼ੂਆਂ ਨੂੰ ਪਾਣੀ ਧਾਣੀ ਪੁੱਤ, ਫੇਰ ਚੋਵਾਂਗੇ ਧਾਰ ਡੋਕਾ। ਤੇ ਤੰਦਰੁਸਤੀ ਰੱਖੇ ਰੱਬ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਮੈਂ ਤਾਂ ਇਹੀ ਕਹੂੰਗੀ। ਤੇ ਕੱਲ੍ਹ ਆਪਾਂ ਨੇ ਬੀਜ ਤੇ ਬਾਰਾਂ ਕਿੱਲੇ ਕਣਕ ਦੇ ਪੁੱਤ, ਅੱਜ ਲੱਗਣੀ ਤੀ ਕਪੈਨ, ਆਪਣੇ ਜਿਹੜੇ ਰਹਿੰਦੇ ਨੇ ਪੰਜ ਛੇ ਕਿੱਲੇ ਵੱਢਣ ਵਾਲੇ, ਕਪੈਨ ਆਈ ਕੋਈ ਨਹੀਂ। ਤੇ ਹੁਣ ਹੋ ਗਿਆ ਦੇਖ ਧੂੰਆਂ ਧਾਰ, ਸੂਰਜ ਸਿਪ ਗਿਆ, ਵੱਜੇ ਤਾਂ ਹਲੇ ਚਾਰ ਹੀ ਨੇ, ਸੂਰਜ ਐਂ ਲੱਗਦਾ ਵੀ ਸਿਪ ਗਿਆ, ਕਿਉਂ ਧੂੰਆਂ ਚੜ ਗਿਆ ਤਾਂ। ਫਿਰ ਕਰੇ ਵੀ ਕੀ, ਇੰਨੀ ਪਰਾਲੀ ਕਿੱਧਰ ਮੂੰਹ 'ਚ ਪਾਵੇ ਅਗਲਾ, ਹੈਂ। ਚਾਰ ਵਜੇ ਦਾ ਟਾਈਮ ਦਿੱਤਾ ਤਾਂ ਚਾਰ ਵਜੇ ਅਗਲਾ ਅੱਗ ਲਾਉਂਦਾ, ਪਹਿਲਾਂ ਕੋਈ ਨਹੀਂ ਲਾਉਂਦਾ। ਕੀ ਅੱਗ ਮੱਚੂਗੀ ਇਸ 'ਚ, ਨਾ ਹਵਾ ਚੱਲਦੀ ਆ, ਭੋਰਾ ਸੁੰਦਕ ਸੁੰਦਕ ਪਰਾਲੀ ਮੱਚਦੀ ਆ। ਬਹੁਤ ਕਿਸਾਨ ਦਾ ਬੁਰਾ ਹਾਲ ਆ, ਕੀ ਕਰੀਏ ਕੀ ਨਾ ਕਰੀਏ ਪੁੱਤ। ਤੇ ਚਲੋ ਬਾਰਾਂ ਕਿੱਲੇ ਕਣਕ ਦੇ ਕੱਲ੍ਹ ਬੀਜ ਤੇ ਜੀਰੀ ਵੱਢਾਂਗੇ ਆਪਾਂ।
ਤੇ ਪਰਮਾਤਮਾ ਕਰੇ ਉਹ ਛੇਤੀ ਵਿਕ ਜੇ, ਫਿਰ ਉੱਥੇ ਆਪਾਂ ਉਹਦੇ ਨਾਲ ਬੀਜ ਦਾਂਗੇ। ਤੇ ਇਹ ਬੀਜੀ ਹੈ ਹੈਪੀ ਸੀਲਰ ਨਾਲ, ਉਹ ਬੀਜ ਦਾਂਗੇ ਸੁਪਰ ਸੀਲਰ ਨਾਲ।
ਹੈਪੀ ਸੀਡਰ ਨਾਲ ਬੀਜੀ ਹੈ। ਸੀਲਰ।
ਸੁਪਰ ਸੀਲਰ ਨਾਲ ਬੀਜਾਂਗੇ ਪੁੱਤ ਆਪਾਂ, ਲਿੱਦ ਜੀ ਮਚਾ ਕੇ ਉਹ ਸਫਾਈ ਕਰ ਦੂ। ਇੱਕ ਕਿੱਲਾ ਬੀਜਾਂਗੇ ਸਰੋਂ ਦਾ ਉੱਥੇ, ਇੱਕ ਬੀਜੇ ਚਾਹੇ ਅੱਧਾ ਬੀਜੇ, ਮੈਨੂੰ ਤਾਂ ਕਹਿੰਦੇ ਕਿੱਲਾ ਬੀਜੂ, ਇੱਕ ਪਾਸੇ ਠੇਕੇ ਤੇ ਲਿਆ ਹੋਇਆ ਕਹਿੰਦਾ ਉਹ ਬੀਜ ਦੂ, ਪਤਾ ਨਹੀਂ ਕਿੰਨਾ ਕਿਆ ਰਾਜਾ। ਤੇ ਘਰ ਦੀ ਸਰੋਂ ਬੀਜਾਂਗੇ, ਆਪਦਾ ਨਖਾਰਸ ਤੇਲ ਲਵਾਂਗੇ ਆਪਾਂ।
ਬੀਬੀ, ਹੱਥ ਬਹੁਤ ਮੱਚੀ ਜਾ ਰਿਹਾ।
ਇਹਦੇ ਦੇਸੀ ਘਿਓ ਲਾ, ਤੇਰੇ ਹੱਥ ਤੇ ਲੱਗੀ ਮਿਰਚ, ਇਹਦੇ ਚ ਲੂਣ ਉੱਠਦੀ ਆ, ਤੇਰੇ ਲੂਣ ਤੇ ਲੱਗੀ ਮਿਰਚ ਪੁੱਤ, ਦੇਸੀ ਘਿਓ ਲਾ, ਉਹ ਚਮਰਿਆਟ ਚੂੰਗਾ। ਚਲੋ ਤੇ ਅੱਜ ਦੀ ਵੀਡੀਓ ਹੋ ਗਈ ਪੂਰੀ। ਅੱਜ ਦੀ ਵੀਡੀਓ ਚ ਪੁੱਤ ਇੰਨਾ ਹੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਪੁੱਤ। ਤੇ ਨਮਸਕਾਰ ਸਾਰਿਆਂ ਨੂੰ, ਧੰਨਵਾਦ, ਬਾਏ।